ਜਦੋਂ ਵਾਰ-ਵਾਰ ਪਰੋਲ ਜਾਂ ਫਿਰ Furlough ਮਿਲ ਰਹੀ ਹੋਵੇ, ਪਰ ਇੱਕ ਪੁਆਇੰਟ ਤੇ ਆ ਕੇ ਅਦਾਲਤ ਬ੍ਰੇਕ ਲਗਾ ਦੇਵੇ, ਫਿਰ ਫਰਕ ਤਾਂ ਪੈਂਦਾ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਡੇਰਾ ਮੁਖੀ ਰਾਮ ਰਹੀਮ ਦੀ। ਰਾਮ ਰਹੀਮ ਨੂੰ Furlough ਨਹੀਂ ਮਿਲੀ ਹੈ। ਜੀ ਹਾਂ, Furlough ਦੇ ਉੱਤੇ High Court ਨੇ ਫੈਸਲਾ ਸੁਰੱਖਿਅਤ ਰੱਖ ਲਿਆ ਹੈ। ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ ਫੈਸਲਾ ਸੁਰੱਖਿਅਤ ਰੱਖਿਆ ਗਿਆ ਹੈ। ਰਾਮ ਰਹੀਮ ਨੇ 21 ਦਿਨ ਦੀ Furlough ਮੰਗੀ ਸੀ ਔਰ ਫਿਲਹਾਲ Furlough ਨਹੀਂ ਦਿੱਤੀ ਗਈ ਔਰ ਇਸ ਦੇ ਉੱਤੇ ਫੈਸਲਾ ਸੁਰੱਖਿਅਤ ਜ਼ਰੂਰ ਰੱਖ ਲਿਆ ਗਿਆ High Court ਦੇ ਵੱਲੋਂ। ਕਾਬਲੇ ਗੌਰ ਹੈ ਕਿ ਰਾਮ ਰਹੀਮ ਵੱਖ-ਵੱਖ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਜਿਹੜੀ ਸਜ਼ਾ ਸੁਣਾਈ ਗਈ ਸੀ, ਸਾਧੂਆਂ ਦੇ ਨਾਲ ਸਰੀਰਕ ਸ਼ੋਸ਼ਣ ਦਾ ਮਾਮਲਾ ਤੇ ਨਾਲ ਹੀ ਕੁਝ ਕਤਲ ਦੇ, ਪੱਤਰਕਾਰ ਦੇ ਕਤਲ ਦੇ ਮਾਮਲੇ 'ਚ, ਤਾਂ ਇਹ ਵੱਖ-ਵੱਖ ਕੇਸਿਸ ਦੇ ਵਿੱਚ ਰਾਮ ਰਹੀਮ ਦੋਸ਼ੀ ਅਦਾਲਤ ਨੇ ਐਲਾਨਿਆ ਤੇ ਫਿਰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਬੰਦ ਹੈ 2017 ਤੋਂ ਲਗਾਤਾਰ। ਪਰ ਦੂਜੇ ਪਾਸੇ ਲਗਾਤਾਰ Furlough ਜਾਂ ਪਰੋਲ ਵੀ ਮਿਲਦੀ ਰਹੀ ਹੈ ਸਮੇਂ-ਸਮੇਂ ਦੇ ਉੱਤੇ ਰਾਮ ਰਹੀਮ ਨੂੰ ਔਰ ਇਸ Furlough ਦੇ ਖਿਲਾਫ ਪਟੀਸ਼ਨਾਂ ਵੀ ਪਾਈਆਂ ਗਈਆਂ। ਇਨਫੈਕਟ SGPC ਨੇ ਵੀ ਬਹੁਤ ਕਰੜਾ ਵਿਰੋਧ ਜਤਾਇਆ ਕਿ ਕਿਉਂ Furlough ਵਾਰ-ਵਾਰ ਦਿੱਤੀ ਜਾ ਰਹੀ ਹੈ ਔਰ ਹੁਣ High Court ਪੂਰਾ ਮਾਮਲਾ ਪਹੁੰਚਿਆ ਹੋਇਆ। ਫਿਲਹਾਲ ਰਾਮ ਰਹੀਮ ਨੂੰ Furlough ਨਹੀਂ ਮਿਲੀ ਹੈ ਔਰ Furlough ਦੇ ਉੱਤੇ ਜਿਹੜਾ ਫੈਸਲਾ ਉਹ ਸੁਰੱਖਿਅਤ ਰੱਖ ਲਿਆ ਗਿਆ High Court ਦੇ ਵੱਲੋਂ। ਉਮੇਸ਼ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਫੋਨ ਲਾਈਨ ਦੇ ਉੱਤੇ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਦੇਖੋ, ਇਸ ਮਾਮਲੇ ਵਿੱਚ ਦੋ ਚੀਜ਼ਾਂ ਬੜੀ ਕਲੀਅਰ ਕਰਨ ਜ਼ਰੂਰੀ ਹੈ ਕਿ SGPC ਨੇ ਜਦੋਂ ਪਹਿਲਾਂ ਇੱਕ ਪਟੀਸ਼ਨ ਦਾਖਲ ਕੀਤੀ ਸੀ, ਜਦੋਂ ਪੈਰੋਲ ਮਿਲੀ ਸੀ, ਤਾਂ ਉਸ ਤੋਂ ਬਾਅਦ High Court ਨੇ ਇਹ ਕਹਿਤਾ ਸੀਗਾ ਆਪਣੇ ਆਰਡਰ ਵਿੱਚ ਕਿ ਜੇ ਫਿਊਚਰ ਵਿੱਚ ਕੋਈ ਵੀ Furlough ਜਾਂ ਪੈਰੋਲ ਦੇਣੀ ਹੈ ਤਾਂ High Court ਦੀ ਇਜਾਜ਼ਤ ਤੋਂ ਬਿਨਾਂ ਨਹੀਂ ਦਿੱਤੀ ਜਾਏਗੀ। ਉਸ ਤੋਂ ਬਾਅਦ ਰਾਮ ਰਹੀਮ ਨੇ 21 ਦਿਨ ਦੀ Furlough ਲਈ ਐਪਲੀਕੇਸ਼ਨ ਦਿੱਤੀ ਸੀ ਔਰ ਕੋਰਟ ਵਿੱਚ ਐਪਲੀਕੇਸ਼ਨ ਪਾਈ ਸੀ ਕਿ ਕੋਰਟ ਨੇ ਆਰਡਰ ਦਿੱਤਾ ਹੋਇਆ ਹੈ, ਮੈਂ Furlough ਚਾਹੀਦੀ ਹੈ ਤੇ ਮੈਨੂੰ Furlough ਦਿੱਤੀ ਜਾਵੇ। ਉਹਦੇ ਵਿੱਚ ਹੀ ਸੁਣਵਾਈਆਂ ਦਾ ਦੌਰ ਜਾਰੀ ਸੀਗਾ। ਅੱਜ ਸੁਣਵਾਈ ਹੋਈ ਹੈ, ਦੋਨੋਂ ਪੱਖਾਂ ਦੀ ਦਲੀਲ ਸੁਣੀ ਗਈ ਹੈ, ਕੋਰਟ ਨੇ ਫੈਸਲਾ ਰਿਜ਼ਰਵ ਰੱਖ ਲਿਆ। ਹੁਣ ਇਹ ਡਿਸਾਈਡ ਹੋਏਗਾ ਕਿ Furlough ਦੇਣੀ ਹੈ ਜਾਂ ਨਹੀਂ ਦੇਣੀ ਹੈ। ਇਹ ਫੈਸਲੇ ਜਦੋਂ ਆਏਗਾ ਕੋਰਟ ਦਾ ਫੈਸਲਾ, ਉਹਦੇ ਵਿੱਚ ਸਾਫ਼ ਹੋਏਗਾ। ਲੇਕਿਨ ਇੱਕ ਗੱਲ ਕਲੀਅਰ ਕਰ ਦਈਏ ਕਿ SGPC ਲਗਾਤਾਰ ਇਸ ਮਾਮਲੇ ਵਿੱਚ ਵਿਰੋਧ ਕਰਦੀ ਰਹੀ ਹੈ, ਲੇਕਿਨ High Court ਨੇ ਜਦੋਂ ਫੈਸਲਾ ਦਿੱਤਾ ਸੀ ਆਪਣਾ ਪੁਰਾਣਾ ਫੈਸਲਾ, ਉਸ ਫੈਸਲੇ ਦੇ ਨੂੰ ਲੈ ਕੇ ਹੀ ਰਾਮ ਰਹੀਮ ਨੇ ਇੱਕ ਅਲੱਗ ਤੋਂ ਐਪਲੀਕੇਸ਼ਨ ਪਾਈ ਸੀਗੀ ਕਿ High Court ਆਪਣਾ ਫੈਸਲਾ ਰਿਵਿਊ ਕਰੇ, ਰਿਵਾਈਵ ਕਰੇ, ਮੈਨੂੰ Furlough ਚਾਹੀਦੀ ਹੈ। ਔਰ ਦੱਸਿਆ ਵੀ ਗਿਆ ਦਲੀਲਾਂ ਵੱਲੋਂ ਕਿ ਰਾਮ ਰਹੀਮ ਤੋਂ ਵੀ ਖਤਰਨਾਕ ਅਪਰਾਧੀ ਜਾਂ ਜਿਹੜੇ ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੂੰ ਵੀ ਕਈ ਵਾਰ Furlough ਜਾਂ ਪੈਰੋਲ ਦਿੱਤੀ ਗਈ ਹੈ, ਉਹਨਾਂ ਦੇ ਕੰਡਕਟ ਨੂੰ ਦੇਖਦੇ ਹੋਏ ਇਹ ਵੀ ਗਰਾਊਂਡਸ ਦਿੱਤੇ ਗਏ ਸੀਗੇ। ਲੇਕਿਨ ਅੱਜ ਚੀਫ ਜਸਟਿਸ ਦੀ ਕੋਰਟ ਵਿੱਚ ਇਹ ਸੁਣਵਾਈ ਸੀਗੀ, ਪਹਿਲਾਂ ਵੀ ਉਹਨਾਂ ਦੀ ਕੋਰਟ ਵਿੱਚ ਸੁਣਵਾਈ ਸੀਗੀ ਤੇ ਅੱਜ ਦੋਨੋਂ ਧਿਰਾਂ ਨੂੰ ਸੁਣਨ ਤੋਂ ਬਾਅਦ ਫੈਸਲਾ ਸੁਰੱਖਿਅਤ ਰੱਖ ਲਿਆ। High Court ਨੇ ਕਿਹਾ ਕਿ ਜਲਦੀ ਹੀ ਇਸ ਤੇ ਫੈਸਲਾ ਦਿੱਤਾ ਜਾਵੇਗਾ।
ਠੀਕ ਹੈ ਉਮੇਸ਼, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਪਟੀਸ਼ਨ ਜੋ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ SGPC ਦੇ ਵੱਲੋਂ ਵੀ ਇੱਕ ਪਟੀਸ਼ਨ ਪਾਈ ਗਈ ਸੀ ਕਿ ਕਿਉਂ ਵਾਰ-ਵਾਰ ਪਰੋਲ ਜਾਂ Furlough ਦਿੱਤੀ ਜਾਂਦੀ ਹੈ ਰਾਮ ਰਹੀਮ ਨੂੰ, ਡੇਰਾ ਮੁਖੀ ਨੂੰ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕਿਉਂਕਿ ਅਦਾਲਤ ਪਹੁੰਚ ਗਈ ਸੀ, ਦੇਖੋ ਜਿਹੜੇ ਕੈਦੀ ਹੁੰਦੇ ਨੇ ਉਹਨਾਂ Furlough ਜਾਂ ਪਰੋਲ ਲੈਣਾ ਅਧਿਕਾਰ ਹੁੰਦਾ ਹੈ ਅਲੱਗ-ਅਲੱਗ ਕੇਸਿਸ ਦੇ ਵਿੱਚ, ਅਲੱਗ-ਅਲੱਗ ਜਿਹੜੇ ਮਾਮਲੇ ਹੁੰਦੇ ਨੇ ਉਹਨਾਂ ਦੇ ਵਿੱਚ। ਪਰ ਹੁਣ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ ਉਸ ਦੇ ਉੱਤੇ ਨਜ਼ਰ ਰਹੇਗੀ, ਪਰ ਫਿਲਹਾਲ Furlough ਨਹੀਂ ਮਿਲੀ ਹੈ, ਫੈਸਲਾ ਸੁਰੱਖਿਅਤ ਰੱਖਿਆ ਗਿਆ।